ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਬਾਰਡਰ ਤੇ ਵੱਡਾ ਅੰਦੋਲਨ ਕੀਤਾ ਗਿਆ ਸੀ। ਭਾਵੇਂ ਕਿ ਕੇਂਦਰ ਵੱਲੋਂ ਉਦੋਂ ਕਿਸਾਨੀ ਬਿੱਲ ਵਾਪਸ ਲੈ ਲਏ ਗਏ, ਲੇਕਿਨ ਕਿਸਾਨਾਂ ਵੱਲੋਂ ਜੋ ਹੋਰਨਾਂ ਮੰਗਾਂ ਸਨ, ਉਹ ਹਾਲੇ ਪੂਰੀਆਂ ਨਹੀਂ ਹੋਈਆਂ, ਜਿਨ੍ਹਾਂ 'ਚ ਮੁੱਖ ਤੌਰ ਤੇ ਕਣਕ ਝੋਨੇ ਤੋਂ ਇਲਾਵਾ ਹੋਰਨਾਂ ਫਸਲਾਂ ਤੇ ਐਮਐਸਪੀ ਕਾਨੂੰਨ ਅਤੇ ਇਸ ਮੰਗ ਨੂੰ ਲੈ ਕੇ ਪੰਜਾਬ ਅਤੇ ਹੋਰਨਾਂ ਸੂਬਿਆਂ ਦੇ ਕਿਸਾਨ ਲਗਾਤਾਰ ਸੰਘਰਸ਼ ਕਰ ਰਹੇ ਨੇ। ਇਸ ਦੇ ਚੱਲਦੇ ਕੇਂਦਰ ਸਰਕਾਰ ਪ੍ਰਤੀ ਰੋਸ ਵਜੋਂ ਸੰਯੁਕਤ ਕਿਸਾਨ ਮੋਰਚਾ ਵੱਲੋਂ 26 ਜਨਵਰੀ ਗਣਤੰਤਰ ਦਿਹਾੜੇ ਤੇ ਕਿਸਾਨਾਂ ਵੱਲੋਂ ਸ਼ਹਿਰਾਂ ਦੀਆਂ ਸੜਕਾਂ ਤੇ ਟਰੈਕਟਰ ਮਾਰਚ ਕੀਤਾ ਜਾਵੇਗਾ। ਉੱਥੇ ਹੀ ਕਿਸਾਨ ਆਗੂ ਰਣਜੋਤ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਵੱਡੀ ਗਿਣਤੀ 'ਚ ਕਿਸਾਨਾਂ ਦਾ ਇਕੱਠ ਕੀਤਾ ਜਾਵੇਗਾ ਤੇ ਇੱਕ ਟਰੈਕਟਰ ਮਾਰਚ ਪਿੰਡ ਵਡਾਲਾ ਗ੍ਰੰਥੀਆਂ ਤੋਂ ਸ਼ੁਰੂ ਹੋ ਬਟਾਲਾ ਸ਼ਹਿਰ 'ਚ ਮਾਰਚ ਕਰਦਾ ਹੋਇਆ ਐਸਡੀਐਮ ਦਫ਼ਤਰ ਬਟਾਲਾ 'ਚ ਪਹੁੰਚੇਗਾ ਤੇ ਉੱਥੇ ਕੇਂਦਰ ਸਰਕਾਰ ਖਿਲਾਫ ਜਿੱਥੇ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ, ਉੱਥੇ ਹੀ ਕੇਂਦਰ ਸਰਕਾਰ ਦੇ ਨਾਂ ਤੇ ਮੰਗ ਪੱਤਰ ਦਿੱਤੇ ਜਾਣਗੇ। ਅਤੇ ਕਿਸਾਨ ਆਗੂ ਦਾ ਕਹਿਣਾ ਸੀ ਕਿ ਇਸ ਤਰ੍ਹਾਂ ਦੇ ਟਰੈਕਟਰ ਮਾਰਚ ਪੰਜਾਬ ਭਰ 'ਚ ਹੋਣਗੇ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਆਓ ਸੁਣਾਉਣੇ ਪੂਰੀ ਖਬਰ।
ਇਹ 26 ਜਨਵਰੀ ਨੂੰ ਜਿਹੜਾ ਇੱਕ ਟਰੈਕਟਰ ਮਾਰਚ ਰੋਸ ਵਜੋਂ ਸੰਯੁਕਤ ਕਿਸਾਨ ਮੋਰਚੇ ਨੇ ਕਾਲ ਦਿੱਤੀ ਆ। ਸੈਂਟਰ ਗਵਰਨਮੈਂਟ ਨੇ ਜਿਹੜੇ ਸਾਡੇ ਉਦੋਂ ਬਿੱਲ ਸਨ ਮਾਫ ਕੀਤੇ ਸਨ, ਪਰ ਕੁਝ ਜਿਹੜੀਆਂ ਜੇ ਗਰੰਟੀਆਂ ਸਨ ਉਹ ਰਹਿ ਗਈਆਂ ਸਨ, ਜਿੱਦਾਂ ਐਮਐਸਪੀ ਦਾ ਗਰੰਟੀ ਕਾਨੂੰਨ, ਫਿਰ ਕਿਸਾਨਾਂ ਦੇ ਪਰਚੇ ਨੇ ਦਰਜ, ਉਹ ਨਹੀਂ ਇਹਨਾਂ ਮਾਫ ਕੀਤੇ ਅਜੇ ਤੱਕ। ਉਦੋਂ ਇਲਾਵਾ ਜਿਹੜਾ ਸਾਡਾ ਹੈਗਾ ਸੀ ਨੌਕਰੀ, ਜਿਹੜੇ ਕਿਸਾਨ ਸ਼ਹੀਦ ਹੋਏ ਉਹਨਾਂ ਦਾ ਮੁਆਵਜ਼ਾ, ਨੌਕਰੀ, ਉਹਨਾਂ ਦਾ ਕਰਜ਼ਾ ਮਾਫੀ, ਮਿਸ਼ਰਾ ਟੈਣੀ ਨੂੰ ਬਰਖਾਸਤ ਨਹੀਂ ਕੀਤਾ ਮੰਤਰੀ ਪਦ ਤੋਂ, ਉਹਨਾਂ ਸਾਰਿਆਂ ਨੂੰ ਲੈ ਕੇ ਜਿਹੜਾ ਸੈਂਟਰ ਗਵਰਨਮੈਂਟ ਦੇ ਖਿਲਾਫ ਇਹ ਰੋਸ ਮਾਰਚ ਕੀਤਾ ਜਾਏਗਾ। 26 ਜਨਵਰੀ ਨੂੰ ਸਵੇਰੇ 11 ਵਜੇ ਵਡਾਲਾ ਗ੍ਰੰਥੀਆਂ ਤੋਂ ਚੱਲ ਕੇ ਐਸਡੀਐਮ ਦਫ਼ਤਰ ਦਾ ਘਿਰਾਓ ਕਰਕੇ ਤੇ ਜਿਹੜਾ ਉੱਥੋਂ ਵਾਪਸੀ ਹੋਏਗੀ। ਉਦੋਂ ਸਰਕਾਰ ਨੇ ਆਸ਼ਵਾਸਨ ਦਿੱਤਾ ਸੀ ਵੀ ਅਸੀਂ ਜਿਹੜੇ ਤੁਹਾਡੀਆਂ ਸ਼ਰਤਾਂ ਨੇ ਸਾਰੀਆਂ ਪੂਰੀਆਂ ਕਰ ਦਾਂਗੇ, ਪਰ ਸੈਂਟਰ ਗਵਰਨਮੈਂਟ ਜਿਹੜੀ ਆ ਮੁੜ ਕੇ ਉਹਨਾਂ ਸ਼ਰਤਾਂ ਨੂੰ ਪੂਰਾ ਨਹੀਂ ਕੀਤਾ, ਕਿਉਂਕਿ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਬਣਾਇਆ। ਜਦੋਂ ਪ੍ਰੋਕਿਉਰਮੈਂਟ ਨਹੀਂ ਸਰਕਾਰ ਨਹੀਂ ਕਰਦੀ ਬਾਕੀ ਫਸਲਾਂ ਦੀ, ਜਿਹੜੀਆਂ 25 ਫਸਲਾਂ ਦੇ 26 ਐਮਐਸਪੀ ਦਿੰਦੇ ਆ, ਸਾਰਿਆਂ ਦੀ ਪ੍ਰੋਕਿਉਰਮੈਂਟ ਨਹੀਂ ਸਰਕਾਰ ਕਰਦੀ। ਉਹ ਕੁਝ ਵਪਾਰੀ ਪ੍ਰਾਈਵੇਟ ਅਦਾਰੇ ਖਰੀਦਦੇ ਆ, ਉਹ ਫਿਰ ਆਪਣੀ ਮਰਜ਼ੀ ਨਾਲ ਜਿਹੜਾ ਐਮਐਸਪੀ ਦਿੱਤੀ ਹੁੰਦੀ ਹੈ ਨਾ ਵੀ ਤੁਹਾਨੂੰ ਇਸ ਚੀਜ਼ ਦਾ ਇੰਨਾ ਰੇਟ ਦਿੱਤਾ ਜਾਏਗਾ, ਉੱਥੇ ਖਰੀਦੀ ਨਹੀਂ ਜਾਂਦੀ, ਉਦੋਂ ਥੱਲੇ ਖਰੀਦੀ ਜਾਂਦੀ ਹੈ। ਜਿੱਦਾਂ ਜਵਾਰ ਲਾ ਲਓ, ਮੱਕਾ ਲਾ ਲਓ, ਬਾਜਰਾ ਲਾ ਲਓ, ਦਾਲਾਂ ਲਾ ਲਓ, ਇਹ ਸਾਰਿਆਂ ਦੀ ਜਿਹੜੀ ਆ ਪ੍ਰਾਈਵੇਟ ਖਰੀਦ ਹੁੰਦੀ ਆ, ਸਰਕਾਰੀ ਇਹਨਾਂ ਦੀ ਖਰੀਦ ਨਹੀਂ ਹੁੰਦੀ। ਤੇ ਫਿਰ ਉਹ ਜਿਹੜੀ ਉੱਥੇ ਜੱਟਾਂ ਦੀ ਬਹੁਤ, ਜ਼ਿਮੀਂਦਾਰਾਂ ਦੀ ਬਹੁਤ ਜ਼ਿਆਦਾ ਜਿਹੜੀ ਲੁੱਟ ਹੁੰਦੀ ਆ।
ਇਹ ਕਿੱਥੋਂ ਆਰੰਭ ਹੋਏਗਾ ਤੇ ਕਿੱਥੋਂ ਤੱਕ ਚੱਲੇਗਾ ਜੀ?
ਇਹ ਵਡਾਲਾ ਗ੍ਰੰਥੀਆਂ ਤੋਂ, ਕਾਦੀਆਂ ਬਲਾਕ ਦਾ ਵਡਾਲਾ ਗ੍ਰੰਥੀਆਂ ਪਿੰਡ ਤੋਂ ਆਰੰਭ ਕੀਤਾ ਜਾਏਗਾ ਤੇ ਐਸਡੀਐਮ ਦਫ਼ਤਰ ਤੇ ਪਹੁੰਚਿਆ ਜਾਏਗਾ।
ਕੀ ਇਹ ਬਟਾਲੇ 'ਚ ਹੀ ਹੋਏਗਾ ਕਿ ਜਾਂ ਪੰਜਾਬ ਲੈਵਲ ਤੇ?
ਇਹ ਹਿੰਦੁਸਤਾਨ ਲੈਵਲ ਤੇ ਆਲ ਓਵਰ ਸਟੇਟਾਂ 'ਚ ਜਿਹੜੀ ਆ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆ ਟਰੈਕਟਰ ਮਾਰਚ ਦੀ, ਇਹ ਇਕੱਲੇ ਪੰਜਾਬ ਨਹੀਂ, ਸਾਰੇ ਭਾਰਤ ਦੇ ਵਿੱਚ ਜਿਹੜੀ ਆ ਕੀਤੀ ਜਾਏਗੀ।
ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀ ਦੀ ਰਿਪੋਰਟ।